ਤੁਹਾਡੀ ਛੋਟੇ ਨੋਟਿਸ ਤੇ ਤੁਸੀਂ ਸਾਰੇ ਅੱਜ ਇਸ ਪ੍ਰੈਸ ਕਾਨਫਰੰਸ ਕਵਰ ਕਰਨ ਲਈ ਆਏ ਹੋ। ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਕਿ ਪਿੰਡ ਗੁੱਜਰਾਂ ਦੇ ਵਿੱਚ ਚਾਰ ਵਿਅਕਤੀਆਂ ਦੀ ਜਿਹੜੀ ਹੈ ਅਨਨੈਚੁਰਲ ਡੈਥ, ਗੈਰ ਕੁਦਰਤੀ ਮੌਤਾਂ ਹੋਈਆਂ ਹੈਗੀਆਂ। ਮੌਕੇ ਤੇ ਅਸੀਂ ਟੀਮਸ ਭੇਜੀਆਂ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਇੱਕ ਹਾਈ ਐਮਪਾਵਰਡ ਕਮੇਟੀ, ਜਾਂਚ ਕਮੇਟੀ ਨਾਲ ਦੇ ਨਾਲ ਹੀ ਐਸਟੈਬਲਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਫੈਕਟ ਸੀਗੇ, ਕੀ ਕੁਝ ਸੀਗਾ, ਕੀ ਕਾਰਨ ਸੀਗੇ। ਤੇ ਸਾਰੇ ਫੈਕਟਸ ਜਿਹੜੇ ਨੇ ਇਹ ਕਮੇਟੀ 72 ਘੰਟਿਆਂ ਦੇ ਵਿੱਚ ਸਾਨੂੰ ਸੌਂਪੇਗੀ। ਇਸ ਕਮੇਟੀ ਦੇ ਵਿੱਚ ਐਸਡੀਐਮ ਦਿੜਬਾ ਇਸ ਦੀ ਚੇਅਰਮੈਨ, ਡੀਐਸਪੀ ਦਿੜਬਾ ਵੀ ਮੈਂਬਰ ਨੇ, ਐਸਐਚਓ ਦਿੜਬਾ ਮੈਂਬਰ ਹੈ, ਐਸਐਮਓ ਦਿੜਬਾ ਮੈਂਬਰ ਹੈ ਤੇ ਈਟੀਓ ਆਬਕਾਰੀ ਦਿੜਬਾ ਇਹ ਵੀ ਮੈਂਬਰ ਨੇ। Basically health department, excise department, police administration, civil administration, ਸਾਰੇ ਹਰ ਪੱਖੋਂ ਜਿਹੜਾ ਹੈਗਾ ਇਸ ਰਿਪੋਰਟ ਨੂੰ ਮੁਕੰਮਲ ਕਰਕੇ 72 ਘੰਟਿਆਂ ਦੇ ਵਿੱਚ ਵਿੱਚ ਇਹ ਕਮੇਟੀ ਰਿਪੋਰਟ ਸੌਂਪੇਗੀ। ਉਸ ਦੇ ਬੇਸਿਸ ਤੇ ਸਾਰੀ ਕਾਰਵਾਈ ਜਿਹੜੀ ਹੈ, ਕਿਸ ਕਿਸ ਤਰ੍ਹਾਂ ਜਿਹੜੀ ਵੀ ਰਿਸਪੌਂਸਿਬਲ ਬੰਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇਗੀ। ਇਸ ਤੋਂ ਇਲਾਵਾ ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਚਾਰ ਵਿਅਕਤੀਆਂ ਦੀ ਗੈਰ ਕੁਦਰਤੀ ਮੌਤ ਹੋਈ ਹੈ, ਅਸੀਂ ਹੋਰ ਵੀ ਟੀਮਾਂ ਬਣਾਈਆਂ ਹੈਗੀਆਂ ਜਿਹੜੀ ਡੋਰ ਟੂ ਡੋਰ ਸਰਵੇ ਕਰ ਰਹੀਆਂ ਹੈਗੀਆਂ ਇਸ ਵੇਲੇ ਪਿੰਡ ਦੇ ਵਿੱਚ। ਇਹ ਜਿਹੜੀ ਟੀਮਾਂ ਹੈਗੀਆਂ, ਸਿਵਲ ਸਰਜਨ ਆਫਿਸ, ਜ਼ਿਲ੍ਹਾ programme office, BDPO office, revenue department ਤੇ ਪੁਲਿਸ ਡਿਪਾਰਟਮੈਂਟ, ਸਾਰਿਆਂ ਦੀ ਕ੍ਰਾਸ ਮੈਂਬਰੀ ਟੀਮ ਬਣੀ ਹੈ ਜਿਹੜੀ ਪਿੰਡ ਵਿੱਚ ਜਾ ਜਾ ਕੇ ਹਰ ਪਾਸਿਓਂ ਜਿਹੜਾ ਹੈਗਾ ਹਰ ਘਰ ਦੇ ਵਿੱਚ ਸਰਵੇ ਕਰ ਰਹੀ ਹੈ ਕਿ ਜੇਕਰ ਕੋਈ ਸਿੰਪਟਮ ਸਾਨੂੰ ਮਿਲਦਾ ਹੈਗਾ ਜਾਂ ਕੋਈ ਹੋਰ ਵਿਅਕਤੀ ਜੇਕਰ ਕਿਸੇ ਤਬੀਅਤ ਖਰਾਬ ਹੈ ਜਾਂ ਇਸ ਤਰ੍ਹਾਂ ਦੇ ਕੋਈ ਸਿੰਪਟਮਸ ਨੇ, ਉਹਨੂੰ ਤੁਰੰਤ ਹੀ ਜਿਹੜਾ ਹੈਗਾ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਰਾਈਟ ਟ੍ਰੀਟਮੈਂਟ, ਰਾਈਟ ਮੂਮੈਂਟ ਤੇ ਰਾਈਟ ਪਲੇਸ ਦਿੱਤਾ ਜਾਵੇ। ਇਸ ਕਰਕੇ ਅਸੀਂ ਜਿਹੜੀ ਹੈਗੀ ਕੋਈ ਹੋਰ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਕਰਕੇ ਅਸੀਂ ਟੀਮ ਬਣਾਈਆਂ ਹੋਈਆਂ ਹੈਗੀਆਂ। ਕੀ ਕੁਝ ਕਾਰਵਾਈ ਹੋਈ ਹੈ, ਤਫਤੀਸ਼ ਦੇ ਵਿੱਚ ਕੀ ਕੀਤਾ, ਮੈਂ ਰਿਕੁਐਸਟ ਕਰਦਾ ਐਸਐਸਪੀ ਸਾਹਿਬ ਨੂੰ, ਉਹ ਤੁਹਾਨੂੰ ਬਰੀਫ ਕਰਨਗੇ।
ਜਿਹੜਾ ਇੱਕ ਸ਼ਰਾਬ ਜਿਹੜੀ ਉਹਨਾਂ ਦੇ ਘਰ ਤੋਂ ਮਿਲੀ ਸੀਗੀ, ਤਾਂ ਉਹ ਪੰਜਾਬ ਦਾ ਹੀ ਬ੍ਰਾਂਡ ਹੈਗਾ, ਦੇਸੀ ਸ਼ਰਾਬ ਸੀਗੀ। ਤਾਂ ਕੀ ਲੱਗਦਾ ਕਿ ਸ਼ਰਾਬ ਨਕਲੀ ਸੀ ਜਾਂ ਕਿਸ ਤਰ੍ਹਾਂ ਦਾ, ਹੁਣ ਤੱਕ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਹੈਗਾ ਵੀ ਕਿਸ ਚੀਜ਼ ਦੇ ਨਾਲ ਜਿਹੜੀ ਇਹ ਘਟਨਾ ਹੋਈ ਹੈਗੀ?
ਜਿਵੇਂ ਕਿ ਡੀਸੀ ਸਾਹਿਬ ਨੇ ਦੱਸਿਆ ਕਿ ਜੋ ਇਹਨਾਂ ਨੇ ਹਾਈ ਪਾਵਰਡ ਕਮੇਟੀ ਬਣਾਈ ਹੈ ਫੈਕਟ ਫਾਈਂਡਿੰਗ ਰਿਪੋਰਟ ਦੇ ਲਈ, ਤੇ ਉਸ ਦੇ ਵਿੱਚ ਉਹਨਾਂ ਨੇ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਅਫੀਸ਼ੀਅਲ ਨੂੰ ਵੀ ਇਨਵੋਲਵ ਕੀਤਾ ਹੈ। ਤੇ ਜਿਹੜੀ ਤੁਸੀਂ ਦੱਸ ਰਹੇ ਹੋ ਕਿ ਉਹ ਬੋਟਲ ਬਰਾਮਦ ਹੋਈ ਹੈ, ਉਸ ਨੂੰ ਵੀ ਅਸੀਂ ਇਹ ਦੇਖ ਰਹੇ ਹਾਂ ਕਿ ਕੀ ਬੈਚ ਨੰਬਰ ਹੈ, ਕੀ ਉਸ ਦੇ ਤਹਿਤ ਇਹ ਚੀਜ਼ ਵਾਪਰੀ ਹੈ ਜਾਂ ਫਿਰ ਇਸ ਦਾ ਕੋਈ ਹੋਰ ਕਾਰਨ ਹੈਗਾ ਜਾਂ ਫਿਰ ਕੋਈ ਮਿਕਸਿੰਗ ਹੋਈ ਹੈ। ਤੇ ਇਸ ਲਈ ਉਸ ਦੀ ਗਹੁ ਨਾਲ ਤਫਤੀਸ਼ ਕਰਨ ਲਈ ਨਾ ਹੀ ਸਿਰਫ ਸੈਂਪਲਿੰਗ ਹੋਗੀ, ਬਟ ਜੋ ਡਿਪਾਰਟਮੈਂਟ ਦੇ ਕੰਸਰਨਡ ਅਫੀਸ਼ੀਅਲ ਹੈ, ਉਹ ਵੀ ਇਸ ਦਾ ਫਾਲੋ ਅਪ ਕਰਾ ਰਹੇ ਹੈਗੇ ਸਾਡੇ ਨਾਲ ਮਿਲ ਕੇ ਇੱਕ ਜੁਆਇੰਟ ਕਮੇਟੀ ਦੇ ਤਹਿਤ।
ਬੇਸਿਕਲੀ ਪੋਸਟਮਾਰਟਮ ਵੀ ਇਸ ਵੇਲੇ ਚੱਲ ਰਿਹਾ ਹੈ, ਐਗਜ਼ੈਕਟ ਕਾਜ਼ ਆਫ ਡੈਥ ਵੀ ਸਾਨੂੰ ਪਤਾ ਚੱਲ ਜਾਊਗਾ। ਜੇਕਰ ਕਿਸ ਤਰ੍ਹਾਂ ਦੀ ਮਿਕਸਿੰਗ ਦਾ ਵੀ ਜਿਹੜਾ ਹਾਦਸਾ ਹੈਗਾ, ਆਪਾਂ ਉਹਨੂੰ ਵੀ ਦੇਖ ਲੈਂਦੇ ਹਾਂ ਕਿਸ ਤਰ੍ਹਾਂ।
ਸਰ, ਪਿੰਡ ਵਾਲੇ ਦੋਸ਼ ਲਾ ਰਹੇ ਨੇ ਕਿ ਜਿਹੜੀ ਸ਼ਰਾਬ ਹੈ ਕਾਫੀ ਲੰਬੇ ਸਮੇਂ ਤੋਂ ਇੱਥੇ ਇਸੇ ਤਰ੍ਹਾਂ ਵਿਕ ਰਹੀ ਹੈ ਤੇ ਜਿਹੜੇ ਪਿੰਡ ਦੇ ਲੋਕ ਨੇ ਉਹ ਡਰਦੇ ਨੇ ਕਿ ਜੇਕਰ ਅਸੀਂ ਨਾਮ ਲੈਂਦੇ ਹਾਂ ਤਾਂ ਸਾਡੇ ਪਿੱਛੇ ਜਿਹੜੇ ਲੋਕ ਨੇ ਪੈਂਦੇ ਆ।
ਇਹ ਜਿਹੜਾ ਤੁਸੀਂ ਦੱਸਿਆ ਕਿ ਪਹਿਲਾਂ ਸ਼ਿਕਾਇਤ ਆਈ ਹੈ ਇਸ ਪਿੰਡ ਵਿੱਚੋਂ ਸ਼ਰਾਬ ਵਿਕਣ ਦੇ ਬਾਰੇ, ਤੇ ਇਹ ਮਨਪ੍ਰੀਤ ਉਰਫ ਮਨੀ ਦੇ ਖਿਲਾਫ ਹੀ ਸ਼ਿਕਾਇਤ ਪਹਿਲਾਂ ਆਈ ਸੀ ਤੇ ਉਸ ਦੇ ਤਹਿਤ ਹੀ ਬਣਦੀ ਕਾਰਵਾਈ ਕਰਦੇ ਹੋਏ ਉਸ ਦੇ ਖਿਲਾਫ ਪਹਿਲੇ ਮਹੀਨੇ ਜਨਵਰੀ ਦੇ ਵਿੱਚ ਐਫਆਈਆਰ ਦਰਜ ਕੀਤੀ ਗਈ ਸੀ, ਜੋ ਹੁਣੇ ਹੀ ਪਿਛਲੇ ਹਫਤੇ ਹੀ ਟੂ ਕੋਰਟ ਕੀਤਾ ਗਿਆ ਉਸ ਦੇ ਖਿਲਾਫ ਚਲਾਨ, ਤੇ ਉਹ ਜਿਹੜਾ ਦੋਸ਼ੀ ਹੈ ਉਸ ਤੇ ਬਣਦੀ ਕਾਰਵਾਈ ਉਸ ਚਲਾਨ ਦੇ ਤਹਿਤ, ਉਸ ਐਫਆਈਆਰ ਤਹਿਤ ਵੀ ਹੋਈ ਹੈ ਤੇ ਹੁਣ ਵੀ ਹੋਊਗੀ।
ਸਰ, ਜਿਹੜਾ ਦੋ ਨਾਮ ਸਾਹਮਣੇ ਆਏ ਨੇ ਸਰ, ਇਹਨਾਂ ਦਾ ਮਤਲਬ ਕਿ ਕੀ ਲਿੰਕ ਪਾਇਆ ਗਿਆ, ਕਿ ਇਹ ਸ਼ਰਾਬ ਵੇਚਦੇ ਸੀ ਜਾਂ ਮੁੱਢਲੀ ਜਾਂਚ ਦੇ ਵਿੱਚ?
ਜੋ ਹਲੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਹੁਣੇ ਹੀ ਐਪਰੀਹੈਂਡ ਕੀਤਾ ਹੈ, ਅਰੈਸਟ ਕੀਤਾ ਹੈਗਾ ਮੁੱਖ ਦੋਸ਼ੀ ਨੂੰ, ਤੇ ਉਸ ਤੋਂ ਹੁਣੇ ਪੁੱਛਗਿੱਛ ਚੱਲ ਰਹੀ ਹੈ ਤੇ ਉਹ ਇਹੀ ਪਤਾ ਚੱਲਿਆ ਹੈਗਾ ਕਿ ਇਹ ਇਸ ਨੂੰ ਲੈ ਕੇ ਆਏ ਸੀ। ਹੁਣ ਇਹਨਾਂ ਨੇ ਇਹ ਕਿੱਥੋਂ ਲਿਆਏ ਤੇ ਇਹਨਾਂ ਨੇ ਕੀ ਕੀਤਾ, ਕੀ ਇਹਨਾਂ ਦੀ ਮੋਡਸ ਆਪਰੈਂਡਾਈ ਸੀ ਇਸ ਮਸਲੇ ਦੇ ਵਿੱਚ, ਉਸ ਦੇ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ।
ਸਰ, ਮਨਪ੍ਰੀਤ ਸਿੰਘ ਮਨੀ ਨੂੰ ਪਹਿਲਾਂ ਕਿੰਨੀ ਵਾਰ ਫੜਿਆ ਜਾ ਚੁੱਕਿਆ?
ਇਸ ਦੇ ਖਿਲਾਫ ਜੋ ਇੱਕ ਐਫਆਈਆਰ ਹੋਈ ਸੀ, ਉਸ ਦੇ ਵਿੱਚ ਇਸ ਨੂੰ ਫੜਿਆ ਗਿਆ ਸੀਗਾ ਤੇ ਹੁਣ ਉਹਦਾ ਚਲਾਨ, ਜੋ ਮੈਂ ਤੁਹਾਨੂੰ ਦੱਸਿਆ, ਉਹ ਟੂ ਕੋਰਟ ਕਰਾਇਆ ਗਿਆ।
ਸਰ, ਟੋਟਲ ਕਿੰਨੇ ਲੋਕ ਜਿਹੜੇ ਇਸ ਦੇ ਪੀੜਤ ਹੋਏ ਸੀ, ਜਿਹੜੇ ਜਿਵੇਂ ਚਾਰ ਦੀ ਡੈਥ ਹੋ ਚੁੱਕੀ ਹੈਗੀ, ਤਿੰਨ ਹਜੇ ਹਸਪੀਟਲ ਵਿੱਚ ਨੇ, ਜਾਂ ਕੋਈ ਹੋਰ ਵੀ ਸੀ ਜ਼ਿਆਦਾ? ਕਿਸ ਤਰ੍ਹਾਂ ਦੀ ਕੰਡੀਸ਼ਨ ਆ ਹੁਣ ਤੁਹਾਡੇ ਲਈ ਫੁੱਲ?
ਐਜ਼ ਆਫ now ਚਾਰ ਦੀ ਡੈਥ, ਜਿਵੇਂ ਤੁਸੀਂ ਸਾਰਿਆਂ ਨੂੰ ਪਤਾ ਹੈਗਾ, ਤਿੰਨ ਜਿਹੜੇ ਨੇ ਉਹ ਆਊਟ ਆਫ ਡੇਂਜਰ ਦੱਸੇ ਜਾ ਰਹੇ ਨੇ, ਉਹਨਾਂ ਦਾ ਟ੍ਰੀਟਮੈਂਟ ਜਿਹੜਾ ਹੈਗਾ ਚੱਲ ਰਿਹਾ ਹੈ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਜਿਹੜੀ ਹੈਗੀ multi member door to door committee ਬਣਾਈ ਹੈ, ਉਹ ਵੀ ਅਸੀਂ ਐਪਰੀਹੈਂਡ ਕਰ ਰਹੇ ਹਾਂ ਕਿ ਜਿਹੜਾ ਹੈਗਾ ਮੌਕੇ ਤੇ ਹੀ ਜੇਕਰ ਕੋਈ ਇਸ ਤਰ੍ਹਾਂ ਦੀ ਘਟਨਾ ਦਿਖਦੀ ਹੈ ਜਾਂ ਕੋਈ ਪੇਸ਼ੈਂਟ ਮਿਲਦਾ ਹੈ ਤੇ ਮੌਕੇ ਤੇ ਹੀ ਉਹਦਾ ਸਮਾਧਾਨ ਹੋਵੇ। ਜੇਕਰ ਲੋੜ ਪਏਗੀ ਤਾਂ ਫਿਰ ਬਣਦੀ ਜਿਹੜੀ ਮੈਡੀਕਲ ਫੈਸਿਲਿਟੀ ਅਸੀਂ ਪੂਰੀ ਐਕਸਟੈਂਡ ਕਰ ਰਹੇ ਹਾਂ।
ਤੇ ਜਿਹੜੇ ਦੋ ਬੰਦੇ ਫੜੇ ਨੇ ਜੀ, ਇਹ ਦਾਰੂ ਇਹਨਾਂ ਨੇ ਵੇਚੀ ਸੀ ਇਹਨਾਂ ਨੂੰ, ਮਰਨ ਵਾਲਿਆਂ ਨੂੰ?
ਜੋ ਸਾਡੀ ਮੁੱਢਲੀ ਤਫਤੀਸ਼ ਸਵੇਰੇ ਤੋਂ ਜੋ ਇਨਫੋਰਮੇਸ਼ਨ ਮਿਲੀ ਹੈ ਜੀ, ਉਸ ਦੇ ਵਿੱਚ ਇਹਨਾਂ ਦੋਨਾਂ ਬੰਦਿਆਂ ਦਾ ਹੀ ਨਾਮ ਆ ਰਿਹਾ ਸੀਗਾ। ਇਨਫੈਕਟ ਮੇਨ ਨਾਮ ਮਨਪ੍ਰੀਤ ਉਰਫ ਮਨੀ ਦਾ ਹੀ ਆ ਰਿਹਾ ਸੀ। ਜਿਹੜਾ ਇਹ ਸੁਖਵਿੰਦਰ ਸੁੱਖੀ ਹੈਗਾ, ਇਸ ਦਾ ਨਾਮ ਇਹ ਆਇਆ ਹੈਗਾ ਕਿ ਇਹਦਾ ਐਸੋਸੀਏਟ ਹੈਗਾ। ਉਹ ਐਸੋਸੀਏਟ ਹੈ, ਉਹਦੀ ਕੀ ਇਨਵੋਲਵਮੈਂਟ ਹੈ, ਉਹ ਹੁਣ ਤਫਤੀਸ਼ ਦੌਰਾਨ ਵਿਚਾਰੀ ਜਾਏਗੀ। ਲੇਕਿਨ ਦੋਵੇਂ ਦੋਸ਼ੀ ਜਿਨ੍ਹਾਂ ਦਾ ਨਾਮ ਆਇਆ, ਉਹਨਾਂ ਨੂੰ ਐਪਰੀਹੈਂਡ ਕਰ ਲਿਆ ਗਿਆ।
FIR ਦੋਨਾਂ ਦੇ ਅਗੇਂਸਟ?
ਜੀ।
ਸਰ, ਸ਼ਰਾਬ
ਸਾਹਿਬ ਨੇ ਹੁਣੇ ਸਾਰਾ ਵਾਕਿਆ ਦੱਸਿਆ ਹੈ। ਉਸ ਦੇ ਤਹਿਤ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਤੁਰੰਤ ਪੁਲਿਸ ਟੀਮਾਂ ਨੇ ਉੱਥੇ ਪਹੁੰਚ ਕੇ ਤੇ ਮੌਕਾ ਮੁਲਾਹਜ਼ਾ ਕਰਕੇ ਤੇ ਇੱਕ ਐਫਆਈਆਰ ਰਜਿਸਟਰ ਕੀਤੀ ਮਰਡਰ ਸੈਕਸ਼ਨ 302 ਦੇ ਤਹਿਤ, ਤੇ ਉਸ ਦੇ ਵਿੱਚ ਤਫਤੀਸ਼ ਕਰਦੇ ਹੋਏ ਸਾਨੂੰ ਪਹਿਲਾਂ ਸੁਖਵਿੰਦਰ ਸਿੰਘ ਉਰਫ ਸੁੱਖੀ ਨੂੰ ਅਸੀਂ ਐਪਰੀਹੈਂਡ ਕੀਤਾ, ਜਿਸ ਦਾ ਇਸ ਦੇ ਵਿੱਚ ਰੋਲ ਦੱਸਿਆ ਜਾ ਰਿਹਾ ਸੀ। ਉਸ ਤੇ ਫਿਰ ਪਤਾ ਚੱਲਿਆ ਕਿ ਇਸ ਦਾ ਮੁੱਖ ਦੋਸ਼ੀ ਜੋ ਇਸ ਸਾਰੇ ਵਾਕਿਆ ਦਾ ਸੀ, ਉਹ ਸੀਗਾ ਮਨਪ੍ਰੀਤ ਸਿੰਘ ਉਰਫ ਮਨੀ। ਇਹ ਦੋਵੇਂ ਗੁੱਜਰਾਂ ਪਿੰਡ ਦੇ ਰਹਿਣ ਵਾਲੇ ਨੇ ਤੇ ਹੁਣੇ ਇਸ ਕਾਨਫਰੰਸ ਤੋਂ ਕੁਝ ਸਮਾਂ ਪਹਿਲਾਂ ਹੀ ਮਨਪ੍ਰੀਤ ਸਿੰਘ ਉਰਫ ਮਨੀ ਵੀ ਅਰੈਸਟ ਹੋ ਚੁੱਕਿਆ ਹੈ। ਤੇ ਹੁਣ ਅਸੀਂ ਅੱਗੇ ਦੀ ਮੁੱਢਲੀ ਤਫਤੀਸ਼ ਕਰ ਰਹੇ ਹਾਂ, ਪੁੱਛਗਿੱਛ ਕਰ ਰਹੇ ਹਾਂ ਤੇ ਇਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਸਾਰਾ ਵਾਕਿਆ ਕਿਵੇਂ ਵਾਪਰਿਆ ਹੈ, ਕੀ ਉਸ ਦੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ, ਤੇ ਇਸ ਨੂੰ ਗਹੁ ਨਾਲ ਅਸੀਂ ਤਫਤੀਸ਼ ਕਰਕੇ ਦੋਸ਼ੀਆਂ ਨੂੰ ਬਣਦੀ ਸਜ਼ਾ ਦਿਵਾਵਾਂਗੇ।
ਧੰਨਵਾਦ। ਕੀ ਉਹੀ ਸ਼ਰਾਬ ਸੀ, ਕੀ ਉਹਨਾਂ ਨੇ ਉਹ ਕਿਤੇ ਮਿਕਸ ਕੀਤੀ ਜਾਂ ਕੀ ਉਹਨਾਂ ਨੇ ਕਿਤੇ ਹੋਰ ਇਸ ਦੇ ਵਰਤੋਂ ਕਰਦੇ ਹੋਏ ਕੋਈ ਹੋਰ ਸ਼ਰਾਬ ਦਾ ਬ੍ਰਾਂਡ ਸੀ, ਉਸ ਦੇ ਬਾਰੇ ਹੁਣ ਅਸੀਂ ਤਫਤੀਸ਼ ਕਰਾਂਗੇ ਕਿਉਂਕਿ ਅਕਿਊਜ਼ਡ ਅਰੈਸਟ ਹੋ ਗਏ ਹੈ।
ਹਾਂ ਸਰ, ਜਿਹੜਾ ਡਿਲੀਵਰੀ ਕਰਦਾ ਸੀਗਾ, ਜਿਹੜੇ ਦੇ ਖਿਲਾਫ ਮਾਮਲਾ ਦਰਜ ਹੋਇਆ ਹੈਗਾ, ਕਿ ਉਹ ਹੋਮ ਡਿਲੀਵਰੀ ਕਰਦਾ ਸੀ ਜਾਂ ਲੋਕ ਉਸ ਤੋਂ ਲੈ ਕੇ ਆਉਂਦੇ ਸੀਗੇ ਸ਼ਰਾਬ?
ਨਹੀਂ, ਐਜ਼ ਆਫ now ਇਹ ਗੱਲ ਹਲੇ ਤਫਤੀਸ਼ ਵਿੱਚ ਅੱਗੇ ਆਣੀ ਹੈ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਹੁਣੇ ਹੀ ਐਪਰੀਹੈਂਡ ਹੋਇਆ ਹੈ, ਬਸ ਇਸ ਕਾਨਫਰੰਸ ਤੋਂ ਕੁਝ ਟਾਈਮ ਪਹਿਲਾਂ ਹੀ। ਤੇ ਉਸ ਦੇ ਵਿੱਚ ਇਹ ਜ਼ਰੂਰ ਹੈਗਾ ਕਿ ਇਹ ਬੰਦੇ ਨੇ ਇਸ ਦੇ ਘਰੋਂ ਜਿਹੜੀ ਉਹ ਬਰਾਮਦਗੀ ਹੋਈ ਹੈ, ਇਸ ਤੋਂ ਕੀ ਉਸ ਦੇ ਕੋਲ ਕੁਝ ਹੋਰ ਵੀ ਐਜੀ ਕੁਆਂਟੀਟੀ ਪਈ ਹੈ, ਉਹ ਅਸੀਂ ਉਸ ਦੇ ਬਾਰੇ ਵੀ ਹੁਣ ਪੂਰੀ ਤਫਤੀਸ਼ ਕਰਾਂਗੇ।
ਐਸੇ ਘਰਾਂ ਦੇ ਵਿੱਚ ਸ਼ਰੇਆਮ ਦਾਰੂ ਵਿਕ ਰਹੀ ਹੈ ਤੇ ਕਿਉਂ ਨਹੀਂ ਹਾਲੇ ਤੱਕ ਠੱਲ ਪਈ? ਜੇ ਸੰਗਰੂਰ 'ਚ ਵੀ ਸ਼ਰੇਆਮ ਵਿਕ ਰਹੀ ਹੈ ਜੇ ਦਾਰੂ, ਘਰਾਂ ਦੇ ਵਿੱਚ ਲੋਕ ਵੇਚ ਰਹੇ ਨੇ, ਪੰਜਾਬ ਮਾਰਕਾ, ਪਹਿਲਾਂ ਹਰਿਆਣਾ ਮਾਰਕਾ ਵਿਕਦੀ, ਕਿਉਂ ਨਹੀਂ ਹਾਲੇ ਤੱਕ ਕੰਟਰੋਲ ਕਰ ਸਕੀ ਪੁਲਿਸ?
ਜਿੱਥੇ ਸਾਨੂੰ ਇਨਫੋਰਮੇਸ਼ਨ ਆਈ ਤੇ ਉੱਥੇ FIR ਹੋਈ ਹੈ, ਜਿੱਥੇ ਹੋਰ ਆਏਗੀ ਅਸੀਂ ਪੂਰੀ ਸਖਤ ਕਾਰਵਾਈ ਕਰਾਂਗੇ, ਇਹ ਕੋਈ ਇਸ ਦੇ ਵਿੱਚ ਦੋ ਰਾਏ ਨਹੀਂ ਹੈ।
ਤੁਸੀਂ FIR ਦੀ ਗੱਲ ਕੀਤੀ ਹੈ, ਜਿਹੜਾ ਮਨੀ ਹੈ, ਮਨੀ ਦੇ ਉੱਤੇ FIR ਪਹਿਲਾਂ ਵੀ ਹੋਈ ਵੀ ਹੈ, ਪਰ ਹੁਣ ਚਾਰ ਮੌਤਾਂ ਤੋਂ ਬਾਅਦ ਐਕਸ਼ਨ ਲਿਆ ਗਿਆ, ਇਹਦਾ ਕਾਰਨ
ਸਰ, ਪਰਿਵਾਰ ਦੇ ਲਈ ਕੋਈ ਮੁਆਵਜ਼ੇ ਦਾ ਐਲਾਨ ਹੋਇਆ ਹੈਗਾ?
ਨਹੀਂ, FIR ਜੀ ਜਿਹੜੀ ਉਸ ਤੋਂ ਰਿਕਵਰੀ ਹੋਈ ਉਸ ਦੇ ਤਹਿਤ ਹੋਈ, ਹੁਣ ਜਿਹੜੀ ਮੌਤ ਹੋਈ ਹੈ ਉਸ ਦੇ ਤਹਿਤ ਰਿਕਵਰੀ, ਉਸ ਦੇ ਤਹਿਤ ਉਸ ਤੇ ਐਕਸ਼ਨ ਹੋਏਗਾ ਜੀ। ਜਿਹੜੀ ਆਫੈਂਸ ਸੀ ਉਸ ਦੇ ਤਹਿਤ ਉਸ ਤੇ ਐਕਸ਼ਨ ਹੋਊਗਾ। ਇਹ ਪਹਿਲੇ ਵੀ ਹੋਇਆ ਸੀ ਤੇ ਹੁਣ ਵੀ ਹੋਊਗਾ।
ਰਿਕਵਰੀ ਕਿੰਨੀ ਹੋਈ ਹੈ ਜੀ ਮਨੀ ਦੇ ਤਾਂ?
ਨਹੀਂ, ਹੁਣ ਉਹ ਚੱਲ ਰਿਹਾ ਜੀ, ਅੰਡਰਗੋਇੰਗ ਪ੍ਰੋਸੈਸ ਹੈ।
ਸਰ, ਮੌਤਾਂ ਪਿੰਡ 'ਚ ਹੀ ਹੋ ਗਈਆਂ ਸੀ ਜਾਂ ਹਸਪੀਟਲ ਜਾ ਕੇ ਹੋਈਆਂ?
ਪਿੰਡ ਵਿੱਚ ਹੋਈ।
ਸਰ, ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਲਈ ਕੋਈ ਮੁਆਵਜ਼ੇ ਦਾ ਐਲਾਨ? ਕਿਉਂਕਿ ਉਹਨਾਂ ਨੇ ਦੱਸਿਆ ਕਿ ਉਹੀ ਜਿਹੜੇ ਲੋਕ ਸੀਗੇ ਉਸ ਘਰ ਦਾ ਜਿਹੜਾ ਰੋਜੀ ਰੋਟੀ ਚਲਾਉਂਦੇ ਸੀਗੇ, ਤਾਂ ਉਹਨਾਂ ਚਾਰਾਂ ਦੀ ਮੌਤ ਹੋਈ ਹੈ, ਤਾਂ ਕੋਈ ਮੁਆਵਜ਼ੇ ਦਾ ਐਲਾਨ ਹੋਇਆ ਉਹਨਾਂ ਦੇ ਲਈ?
ਉਹ ਤਾਂ ਸਗੇ ਭਰਾ ਨੇ ਜੀ, ਜੁੜਵੇ।
ਜੁੜਵਾ ਸੀ। ਉਹ ਅਸੀਂ ਮੈਟਰ ਟੇਕ ਅਪ ਕਰ ਰਹੇ and we will inform you. ਜਿਹੜੀ ਵੀ ਹੁਣ ਅੱਗੇ ਤਫਤੀਸ਼ ਦੇ ਮੁਤਾਬਿਕ ਜਾਂ ਫਿਰ ਜਿਹੜਾ ਤੁਸੀਂ ਪੁਆਇੰਟ ਰੇਜ਼ ਕੀਤਾ ਹੈ, ਇਹਦੇ ਮੁਤਾਬਿਕ ਜੋ ਵੀ ਫਰਦਰ ਡਿਵੈਲਪਮੈਂਟ ਹੋਏਗੀ, ਅਸੀਂ ਇੱਕ ਸ਼ਾਰਟ ਪ੍ਰੈਸ ਕਾਨਫਰੰਸ।